ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਵਾਰਡ ਨੰਬਰ ਬਹੱਤਰ ਵਿੱਚ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਤੇ ਯੂਥ ਅਕਾਲੀ ਦਲ ਦੀ ਸਾਰੀ ਟੀਮ ਵੱਲੋਂ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਜੀ ਦੀ ਅਗਵਾਈ ਹੇਠ ਅੱਜ ਵਾਰਡ ਨੰਬਰ ਬਹੱਤਰ ਵਿੱਚ ਇੱਕ ਮੀਟਿੰਗ ਰੱਖੀ ਗਈ ਸਰਦਾਰ ਰਣਜੀਤ ਸਿੰਘ ਢਿੱਲੋਂ ਦੇ ਹੱਕ 'ਚ, ਤੇ ਉਹਦੇ ਲੋਕਾਂ ਦਾ ਇਕੱਠ ਦੇਖ ਕੇ ਤੇ ਉਤਸ਼ਾਹ ਦੇਖ ਕੇ ਇਹ ਸਾਰਾ ਯਕੀਨ ਆ ਕਿ ਇੱਕ ਇੱਕ ਵੋਟ ਵਾਰਡ ਨੰਬਰ ਬਹੱਤਰ ਦੀ ਅੱਜ ਕੀ ਸ਼੍ਰੋਮਣੀ ਅਕਾਲੀ ਦਲ ਨੂੰ ਪੈਣੀ ਆ ਤੇ ਸਰਦਾਰ ਰਣਜੀਤ ਸਿੰਘ ਢਿੱਲੋਂ ਸਾਡੇ ਆਉਣ ਵਾਲੇ ਐਮਪੀ ਹੋਊਗੇ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਪੂਰੇ ਲੁਧਿਆਣੇ ਵਾਸੀਆਂ ਨੇ ਇੱਕ ਮਤਲਬ ਵਿਚਾਰ ਕਰ ਲਿਆ ਕਿ ਅੱਜ ਕੀ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਜਿਤਾਉਣਾ ਵਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਹੱਥ ਮਜ਼ਬੂਤ ਕਰਨੇ ਆ। ਸਾਰਿਆਂ ਦਾ ਧੰਨਵਾਦ।
ਸਭ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਰਡ ਨੰਬਰ ਬਹੱਤਰ ਵਿੱਚ ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ ਜੀ, ਸਾਬਕਾ ਕੈਬਨਿਟ ਮੰਤਰੀ ਜੀ ਦੀ ਅਗਵਾਈ ਵਿੱਚ ਸਾਡੇ ਬਹੁਤ ਹੀ ਬੇਦਾਗ ਕੈਂਡੀਡੇਟ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦੀ ਹਮਾਇਤ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ, ਜੋ ਇੱਕ ਆਮ ਮੀਟਿੰਗ ਬਹੁਤ ਵੱਡਾ ਰੂਪ ਲੈ ਗਈ। ਇੱਥੇ ਅਸੀਂ ਸੋਚਿਆ ਸੀ ਪੰਜਾਹ, ਸੱਠ, ਸੱਤਰ ਬੰਦਿਆਂ ਦੀ ਮੀਟਿੰਗ ਹੋਏਗੀ, ਪਰ ਇੱਥੇ ਸੌ, ਦੋ ਸੌ, ਡੇਢ ਸੌ ਬੰਦਾ ਤੇ ਖੜਾ ਹੀ ਹੈ। ਔਰ ਅਸੀਂ ਬਹੁਤ ਇਸ ਚੀਜ਼ ਨੂੰ ਅਕਾਲੀ ਦਲ 'ਚ ਵਾਪਸੀ ਸਮਝਦੇ ਹਾਂ, ਇਸ ਚੀਜ਼ ਨੂੰ ਅਸੀਂ ਬਹੁਤ ਖੁਸ਼ੀ ਮਨਾਉਂਦੇ ਹਾਂ। ਔਰ ਲੋਕਾਂ ਦੇ ਮਨ ਵਿੱਚ ਕੈਸੇ ਸਵਾਲ ਨੇ, ਤੁਸੀਂ ਦੇਖੋ, ਕੋਈ ਕਹਿੰਦਾ ਹਜ਼ਾਰ ਰੁਪਇਆ ਆਮ ਆਦਮੀ ਦਾ ਨਹੀਂ ਆਇਆ, ਕੋਈ ਕਹਿੰਦਾ ਸੰਤਾਲੀ ਹਜ਼ਾਰ ਨੌਕਰੀਆਂ, ਕੋਈ, ਮੈਂ ਕਹਿੰਦਾ ਹਰ ਬੰਦੇ ਦੇ ਨਵੇਂ ਵਰਡ ਨੇ, ਸਾਰੇ ਅਕਾਲੀ ਦਲ ਦੀ ਵਾਪਸੀ ਨੂੰ ਉਡੀਕਦੇ ਪਏ ਨੇ। ਇਹਦੇ ਨਾਲ ਹੀ ਮੈਂ ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।